ਹਾਂ, ਮੈਂ ਛਿੱਤਰ ਖਾਏਗਾ ਮੇਰੇ ਕੋਲੋਂ।
ਹਮਾਰਾ ਪੂਕੀ ਹੈ ਇਹ, ਇਹ ਪੂਕੀ ਹੈ ਹਮਾਰਾ।
ਬੀਬੀ ਤਾਂ ਸਾਡੀ ਸ਼ਾਂਤ ਹੋਈ ਨਹੀਂ ਸਕਦੀ ਸਾਰੀ ਉਮਰ ਨਹੀਂ।
ਪਤਾ ਨਹੀਂ ਸਵੇਰੇ ਡੋਡੇ ਕੀ ਖਾ ਲੈਂਦੀ ਆ।
ਯੋ
ਤੇ ਤੂੰ ਕਧੂਏ ਕਧੂਏ ਜੇ ਕਰਦਾ ਰਹਿਣਾ, ਕੀ ਕਧੂਏ ਕਧਾਵੇ ਕਰਦਾ ਰਹਿਣਾ?
ਪਤਾ ਨਹੀਂ ਕੀ ਕੋ ਕਰਦਾ, ਪਤਾ ਨਹੀਂ ਕੀ ਕਰ। ਤੈਨੂੰ ਐ ਨਹੀਂ ਮਹਿਸੂਸ ਹੁੰਦਾ ਕਿ ਤੂੰ ਪੱਥਰ ਦੇ ਉੱਤੇ ਮਾਰੀ ਜਾਂਦਿਆ, ਉਹਨਾਂ ਚਿਰ ਹਟਣਾ ਨਹੀਂ।
ਇਹਦੇ ਚ ਨਾ ਤਾਂ ਆਰਕੀਟੈਕਟ ਨੂੰ ਕ੍ਰੈਡਿਟ ਜਾਂਦਾ, ਉਹਨੇ ਤਾਂ ਆਹ ਦਿੱਤੀ ਸੀ, ਪਰ ਜੋ ਕ੍ਰੈਡਿਟ ਉਹਦਾ ਆ, ਠੇਕੇਦਾਰ ਦਾ ਹੀ ਰਹਿਣਾ।
ਇਹ ਮਿਸਤਰੀ ਦਾ ਵਾ।
ਹਾਂ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ।
ਕੱਪੜੇ ਬਦਲ ਲੈਂਦੀ
ਅੱਜ ਵਾਲਾ ਜਿਹੜਾ ਵਲੌਗ ਆ ਬੜਾ ਇੰਟਰਸਟਿੰਗ ਆ। ਪਹਿਲਾਂ ਬੀਬੀ ਬੋਲ ਲਵੇ ਸਾਡੀ।
ਬੀਬੀ ਤਾਂ ਸਾਡੀ ਸ਼ਾਂਤ ਹੋਈ ਨਹੀਂ ਸਕਦੀ ਸਾਰੀ ਉਮਰ ਨਹੀਂ।
ਪਤਾ ਨਹੀਂ ਸਵੇਰੇ ਡੋਡੇ ਕੀ ਖਾ ਲੈਂਦੀ ਆ।
ਡੋਡੇ ਛੱਡ, ਪਤਾ ਨਹੀਂ ਕਿਹੜੇ ਨਿਆਣੇ ਨੇ ਖਮੋੜੇ ਖਵਾਏ ਇਹਨੂੰ।
ਤੇ ਡੋਡੇ ਤੂੰ ਮੈਨੂੰ ਖਵਾ ਕੇ ਜਾਣਾ ਵਾ, ਦੱਸ ਤਾਂ ਮੈਨੂੰ ਕਿੱਥੋਂ ਲਿਆ ਕੇ ਦਿੱਤੇ ਸੀ?
ਚਲ ਆ ਜਾਓ।
ਐ ਕਿਵੇਂ
ਇਸ ਮਿੱਠਾ ਤਾਂ ਹੁਣ ਇਹਨੇ ਛੱਡਤਾ, ਹੁਣ ਤਾਂ ਸਾਰਾ ਕੁਝ ਛੱਡਿਆ ਇਹਦੇ ਨਾ, ਇਹ
ਮਿੱਠਾ ਤਾਂ ਜਮਾਂ ਹੀ ਛੱਡਿਆ।
ਤਾਂ ਪਤਲਾ ਹੀ ਬੜਾ ਹੋ ਗਿਆ ਵੇ, ਮੇਰੇ ਕੱਪੜੇ ਪਾ ਲੈਂਦਾ।
ਇਨਸੂਲਿਨ ਨਾਲ ਵੱਧ ਗਿਆ। ਵੇਖ ਨਿੱਕੇ ਵੇਖ,
ਦੂਜਾ ਵਲੌਗ ਅਸੀਂ ਕੱਢਾਂਗੇ। ਮੈਨੂੰ ਮੇਰੀ ਭੈਣ ਹੁਣਾਂ ਨੇ ਮੇਰੀ ਬਲੀ ਗੋਰਾ ਕਰਨਾ ਧੌਣ, ਠੀਕ ਹੈ ਨਾ?
ਗੋਰਾ ਕਰ ਦੇਣਾ ਈ, ਗੋਰਾ ਗੋਰਾ ਦਾ ਵੀਰਾ
ਵਿਆਹ ਮੇਰਾ ਇਹਦਾ
ਉਹ ਆਪਾਂ ਦੂਜੇ
ਗੋਰਾ,
ਨਹੀਂ, ਮੇਰਾ ਕਰਨਾ ਵਾ।
ਚੈਨਲ ਤੇ ਪਾਵਾਂਗੇ, ਠੀਕ ਆ? ਵਲੌਗ ਸ਼ਾਮ ਨੂੰ।
ਅਸੀਂ ਗੋਰਾ ਕਰਨਾ ਵੀਰਾ ਅੱਜ।
ਪਹਿਲਾਂ ਆ ਅੱਜ ਵਾਲਾ ਵਲੌਗ ਤੇ ਕੰਟੀਨਿਊ ਆ ਜਾਈਏ ਜਿਹੜਾ ਮੜਾ ਤੁਹਾਨੂੰ ਦੂਜੇ।
ਮੈਂ ਦੱਸਦਾ, ਅੱਜ ਨਾ ਇਹ ਇੱਕ ਨਕਸ਼ੇ ਦੇ ਵਿੱਚ ਸਾਡੇ ਡਿਜ਼ਾਈਨ ਨਹੀਂ, ਪਹਿਲਾਂ ਤੁਹਾਨੂੰ ਫਾਈਲ ਵਿਖਾਊਂਗਾ। ਉੱਥੇ ਪੱਥਰ ਸੀ, ਪਰ ਉਹ ਆਪਾਂ ਡਿਜ਼ਾਈਨ ਚੇਂਜ ਕਰਕੇ ਹੋਰ ਬਣਾਤਾ ਵਾ। ਬੜੀ ਇੰਟਰਸਟਿੰਗ, ਸਾਨੂੰ ਬੜੀ ਘੈਂਟ ਲੱਗਦੀ। ਜਿੰਨੇ ਬੰਦੇ ਬਾਹਰੋਂ ਲੰਘੇ ਉਹਨਾਂ ਨੇ ਮੈਨੂੰ ਕਿਹਾ ਆਹ ਚੀਜ਼ ਬੜੀ ਘੈਂਟ ਆ। ਇਹਨਾਂ ਨੇ ਵੇਖੀ, ਤੁਹਾਨੂੰ ਕਿਵੇਂ ਲੱਗੀ? ਤੂੰ ਨਹੀਂ ਵੇਖੀ ਭੈਣ ਜੀ?
ਮੈਂ ਨਹੀਂ ਵੇਖੀ ਭਰਾ ਜੀ।
ਚੱਲ ਆ ਕੇ ਵਿਖਾ ਲੈ।
ਜਾਂ ਭੱਜ ਕੇ ਫਾਈਲ ਲੈ ਕੇ ਆਈਏ।
ਚਲੋ ਪਹਿਲਾਂ ਵੇਖ ਕੇ
ਨਹੀਂ ਨਹੀਂ, ਪਹਿਲਾਂ ਫਾਈਲ ਲੈ ਕੇ ਆਈਏ,
ਫੈਲ ਤਾਂ ਉੱਤੇ ਹੀ ਆ ਮਿਸਤਰੀ ਸਾਹਿਬ ਕੋ, ਇੱਥੇ ਕਿਹੜਾ ਤੂੰ ਕੰਮ
ਫਿਰ ਇਹ ਉੱਧਰ ਕੀ ਆਪਾਂ ਅੰਦਰ ਜਾਣਾ, ਬੂਹੇ ਅੱਗੇ ਥੋੜੀ ਰੌਲਾ ਪਾਈ ਜਾਵਾਂਗੇ। ਕਮਾਲ ਕਰਦਾ।
ਐਂ ਨਹੀਂ ਚੱਲੀਏ ਕਿ ਐਂ ਚੱਲੀਏ?
ਆ ਨੀ ਬਕੰਦ ਵੇ ਨਹੀਂ ਜਾਵਾਂਗੇ।
ਐ ਜੇ ਚੱਲੋ।
ਉਹ ਫਾਈਲ ਚੱਕ ਕੇ ਲੈ ਜਾ ਭੱਜ ਕੇ ਪਹਿਲਾਂ।
ਜਾ ਰਮਨ ਮਿਸਤਰੀ ਤੋਂ ਫਾਈਲ ਫੜ ਕੇ ਲਿਆ।
ਉਹ ਬਾਹਰ ਹੀ ਪਈ ਆ।
ਸਕੂਟਰੀ ਅੱਗੇ ਬਈ, ਸਕੂਟਰੀ ਅੱਗੇ। ਆਹ ਫਾਈਲ ਵੇਲਾ ਛੇ ਮਹੀਨੇ ਕੱਢ ਹੀ ਚੱਲੀ, ਛੇ ਮਹੀਨੇ ਹਨਾ, ਮਹੀਨਾ ਪੰਜ ਸੱਚ ਇਹ ਵੀ ਇੱਥੇ ਨਾ ਮੈਂ ਤੁਹਾਨੂੰ ਦਿਖਾਉਣਾ ਆ। ਇਹ
ਪਰਲੇ ਪਰਲੇ
ਆਊਗੀ ਆਊਗੀ। ਇਹ ਆਹ ਦੇਖੋ ਮੰਮੀ, ਆਹ ਜਿਹੜਾ ਨਾ ਆਹ ਪੱਥਰ ਲਵਾਉਣਾ ਸੀ ਇੱਥੇ। ਮੈਂ ਕਿਹਾ ਪੱਥਰ ਦਾ ਰਿਵਾਜ ਪੁਰਾਣਾ ਹੋ ਜਾਂਦਾ, ਪਰ ਮਿਸਤਰੀ ਕਹਿੰਦਾ ਮੈਂ ਆਪਦੇ ਹਿਸਾਬ ਨਾਲ ਡਿਜ਼ਾਈਨ ਕਰੂੰਗਾ, ਠੇਕੇਦਾਰ ਦੀ ਕਾਰਾਗਰੀ ਜੇ ਉਹ ਸਾਰੀ।
ਹਾਂ,
ਇਹਦੇ ਚ ਨਾ ਤਾਂ ਆਰਕੀਟੈਕਟ ਨੂੰ ਕ੍ਰੈਡਿਟ ਜਾਂਦਾ, ਉਹਨੇ ਤਾਂ ਆਹ ਦਿੱਤੀ ਸੀ, ਪਰ ਜੋ ਕ੍ਰੈਡਿਟ ਉਹਦਾ ਆ, ਠੇਕੇਦਾਰ ਦਾ ਹੀ ਰਹਿਣਾ।
ਇਹ ਮਿਸਤਰੀ ਦਾ ਵਾ।
ਹਾਂ, ਇਹ ਤਾਂ
ਨਹੀਂ ਤੇ ਤੂੰ ਇਹ ਕਿੱਧਰ ਸਾਰਿਆਂ ਨੂੰ ਲੈ ਤੁਰਿਆ ਵਾ?
ਡਿਜ਼ਾਈਨ ਵਿਖਾ ਕੇ ਲਿਆਉਣਾ, ਇਹ ਵਾਹਵਾ ਦਿਨਾਂ ਦਾ ਬਣਿਆ ਪਿਆ। ਮੈਂ ਕਿਹਾ ਅੱਜ ਚੈੱਕ ਕਰਾ ਲਿਆ। ਕਹਿੰਦਾ ਆਜੋ,
ਮੈਂ ਨਹੀਂ ਹੈ ਨਾ ਕੀ ਤੇਰਾ ਡਿਜ਼ਾਈਨੋ ਬਣਿਆ ਵਾ।
ਆਇਆ ਮੇਰਾ ਬੀਬਾ ਪਤਾ ਜਾ। ਹਮਾਰਾ ਪੂਕੀ ਹੈ ये, ये पूकी है हमारा।
ਹਾਂ, ਮੈਂ ਛਿੱਤਰ ਖਾਏਗਾ ਮੇਰੇ ਕੋਲੋਂ। ਹਾਂ,
बहुत मोटा हो जा रहा है दिनों से, बहुत खाता है।
ਹੈ ਹੰਕਾਰੀ ਬੀਬੀ ਵੇਖ ਮੋਢੇ ਮਾਰਦੀ ਜਾਂਦੀ ਦਾ।
ਚੱਲ ਚੱਲ ਆ ਜਾ ਆ ਜਾ। ਤੇਜ਼ ਹੋ ਅੱਜ ਤੇਜ਼ ਹੋ ਗਈ ਵੇ। ਉਹ ਕਰ ਦਈਏ ਆਪਾਂ ਵੀ ਲੱਗੀ ਬਿਜਲੀ ਬੁਜਲੀ ਨੂੰ ਖੋਲੋਗੀ ਤਾਂ ਥੱਲੜੇ ਕੰਮ ਚੱਲਦਾ ਤੁਹਾਡਾ ਸਾਰਾ।
ਸੈੱਟ ਹੋ ਗਈ। ਇਲੈਕਟ੍ਰੀਸ਼ੀਅਨ ਸਾਹਿਬ ਸਾਡੇ ਕੋਲ ਪਹੁੰਚ ਚੁੱਕੇ ਨੇ ਸਾਡੇ ਦਰਮਿਆਨ।
ਕਿਹੜਾ ਥੱਲੜਾ ਕੰਮ ਤਾਂ ਸਾਰਾ ਹੀ ਅੱਜ ਖੋਲਣ ਲੱਗੇ ਆ ਉਹ।
ਬਸ ਦੋ ਦਿਨ ਤੱਕ ਕੋਈ ਨਹੀਂ ਹੁਣ ਆਉਂਦਾ, ਬਸ
ਆਹੋ, ਦੋ ਦਿਨ ਤਾਂ ਨਹੀਂ ਆਉਣਾ ਕੋਈ ਨਹੀਂ, ਦੋ ਦਿਨ ਨਹੀਂ ਆਉਣਾ ਕੋਈ ਵੀ।
ਦੋ ਦਿਨ ਕਿਸੇ ਨੇ ਨਹੀਂ ਆਉਣਾ।
ਮੇਲੇ ਕਰਕੇ ਛੁੱਟੇ ਬਈ।
ਲੈ ਵੀ ਮਿੱਤਰਾ, ਆ ਚੈੱਕ ਕਰਾ ਸਾਹਮਣੇ ਮਾੜੀ ਨਿਗਾਹ ਮਰਾ, ਚੈੱਕ ਕਰਾ ਗਰੀਬ ਮਾਈ
ਮੇਲਾ
ਕੀ ਕਾਰਾਗਰੀ ਕਰਾਈ ਜਾਂਦਾ ਦੱਸ।
ਚੈੱਕ। ਆਓ ਵੇ, ਆਓ ਚੈੱਕ ਕਰਾ ਮਿੱਤਰਾ।
ਦੇਖਦਾ ਕਿ ਨਹੀਂ? ਇਹ ਗੋਲ ਬਣਾਇਆ ਸਪੈਸ਼ਲ ਉੱਤੋਂ ਵੀ। ਦੱਸਿਓ ਕਮੈਂਟ ਕਰਕੇ ਕਿਦਾਂ ਦਾ ਲੱਗਾ।
ਐਡੀ ਵੱਡੀ ਕਾਰਾਗਰੀ।
ਕਾਰਾਗਰੀ ਵੇਖ ਲੈ ਕਿੱਦਾਂ ਦੀ, ਪੱਥਰ ਨਾਲ ਸੋਹਣੀ ਲੱਗਦੀ ਕਿ ਨਹੀਂ ਇਹ?
ਪੱਥਰ ਨਾਲ ਤਾਂ ਫਿਰ ਰੰਗ ਉਹੋ ਜਿਹੇ ਹੋਣਗੇ ਤਾਂ ਹੀ ਫਿਰ ਸੋਹਣੀ ਲੱਗੂਗੀ।
ਨਹੀਂ ਨਹੀਂ, ਪਲੇਨ ਵਾਈਟ ਹੀ ਹੋਣਾ ਇਹ, ਸੋਹਣੀ ਉੱਭਰਦੀ ਉੱਭਰਦੀ ਹੈ ਨਾ।
ਤੇ ਐਂ ਹੀ ਹੋਣਾ ਹੁੰਦਾ,
ਉੱਭਰਦੀ ਤਾਂ ਹੈਗੀ ਤੇ ਪਵਾ ਤਾਂ ਤੂੰ ਮੋਟੇ ਵਾਲੇ ਕਮਰੇ ਤੇ ਦਿੱਤੀ
ਐਂ ਹੀ ਆ ਫਿਰ। ਨਾਲ ਤੇਰੀ ਰਸੋਈ ਤੇ ਵੀ ਆ, ਕੱਲੇ
ਹੈਂ।
ਨਹੀਂ ਮੋਟੇ ਨਾ ਆ ਇਧਰੋਂ ਵੀ ਇੰਨਾ ਕਿ ਇਹਨੂੰ ਪਲਸਤਰ ਕਰਤਾ, ਇੱਧਰ ਵੀ ਡਿਜ਼ਾਈਨ ਜਾਂਦੇ ਆ, ਥੱਲੇ ਵੀ ਡਿਜ਼ਾਈਨ ਕਿੰਨੇ ਆ ਇਹਦੇ ਤੇ।
ਮੇਰੇ ਕਮਰੇ ਤੇ ਨਹੀਂ ਗੀ, ਰਸੋਈ ਤੇ ਵੀ ਆ।
ਆ ਵਿਆਹ ਸਾਰਾ ਗਰੂਫ ਹੀ ਜਾਂਦਾ ਇਹਦੇ ਤੋਂ ਵੀ, ਉਹ ਹਜੇ ਉਹ ਰਹਿ ਗਈ ਆ।
ਆ ਵੀ ਡਿਜ਼ਾਈਨ ਇੰਨਾ ਕੁ ਚੱਲਿਆ ਆ ਸਾਰਾ।
ਆਵੇ ਇਧਰ ਮੇਨ ਇੱਕ ਹੋਰ ਡਿਜ਼ਾਈਨ ਆਵੇ ਆ, ਬਾਅਦ ਚੋਂ ਆ ਬਾਹਰ ਬਣਾਏ ਆ, ਮਿਸ ਹੋ ਗਏ ਸੀ, ਆਰਕੀਟੈਕਟ ਆਇਆ ਤੇ ਫਿਰ ਦੁਬਾਰਾ ਕੰਪਲੀਟ ਕੀਤੇ, ਕਿਉਂਕਿ ਅੰਦਰ ਨੂੰ ਜਾਣਾ ਸੀ ਡੂੰਘ ਯਾਰ। ਚੈੱਕ ਕਰਾ, ਆ ਤਿੰਨ ਇਹ ਸੀਗੇ। ਆ ਪਿੱਛੋਂ ਹੋ ਕੇ ਕੋਈ ਇਧਰ ਵਿਊ ਖਾ ਕੋਠੀ ਦਾ।
ਮੈਡੀਕਲ ਦੀ ਬਹੁਤ ਸਮੈਲ ਆਉਂਦੀ ਆ ਨਾ ਡਾਕਟਰ ਦੇ।
ਭਾਈ ਮੈਡੀਕਲ ਦੀ ਆਉਣੀ ਹੋਰ ਕਾਹਦੀ, ਡਾਕਟਰ ਆਓ।
ਓਏ ਬੋਲੇ ਇਹ ਲੈ ਧੁੱਪ ਸੇਕਣ ਦੇ ਬੰਦੇ।
ਚੈੱਕ ਕਰਾ ਕਿਵੇਂ ਲੱਗਣ ਦਾ ਵਿਊ ਕੋਠੀ ਦਾ, ਠੀਕ ਲੱਗਦਾ ਕਮੈਂਟ ਕਰਕੇ ਜਰੂਰ ਤੁਸੀਂ ਦੱਸੋ।
ਇਹ ਤੇ ਟੂਟੀ ਦਾ ਪਾਣੀ ਵਗੀ ਜਾਂਦਾ, ਉਹ ਟੂਟੀ ਆਉਂਦੀ ਆ, ਉਹ ਸਾਰਾ ਪਾਣੀ ਹੈ
ਕੀ ਆ
ਸਾਈਡ ਤੇ ਹੋਈ ਮੜਾ ਆ।
ਸਾਈਡ ਤੇ ਹੀ ਆ ਭਰਾਵਾ।
ਕੱਲ ਵੀ ਲਾਈ ਸੀ, ਲਾਤੀ ਸੀ ਮੈਂ ਫੇਰ ਰਸੋਈ ਵਾਲੀ
ਤੂੰ ਸਾਡੇ
ਰਸੋਈ ਵਾਲ ਦੀ ਨਹੀਂ, ਪੋਰਚ ਵਿਖਾਇਆ ਇੱਧਰ ਮਾੜਾ ਜਿਹਾ।
ਗਾਂ ਵੇ ਪੋਰਚ ਵਿਖਾ ਕੇ ਆਉਂਦੇ ਆ, ਆਜੋ ਪੋਰਚ ਦੇ ਵਿੱਚ ਦੀ ਲੰਘਦੇ ਆ।
ਸੱਚ ਪੋਰਚ ਡਾਂਸਿੰਗ ਹੋ ਗਈ ਸੱਚ, ਉਹ ਨਹੀਂ ਭਾਈ ਵਿਖਾ ਲਈ।
ਮਾਤਾ ਨੂੰ ਵੀ ਲੈ ਆਇਓ, ਉਹ ਤਾਂ ਉੱਧਰ ਦੀ ਗਈ।
ਉਧਰ ਦੀ ਰੋੜਾ ਜ਼ਿਆਦੇ ਆ।
ਪਰਾਂ ਹੋ ਉੱਥੋਂ ਦੀ ਲੰਘ ਜਾ ਉੱਥੋਂ ਦੀ।
Beautiful design, ਡਿਜ਼ਾਈਨ ਕੀ ਆ?
ਨਹੀਂ ਨਹੀਂ, ਇਹ ਇਹ ਡਿਜ਼ਾਈਨ Simple super ਸਦਾ ਬਹਾਰ, ਕਿਉਂਕਿ ਇਹ ਸਿੰਪਲ ਕਰਾਇਆ।
Beautiful design. ਉਧਰ ਹੈ, ਉਧਰ
ਕਿੱਧਰ ਦੀ ਹੁੰਦੀ ਵੇਖ।
ਮੰਮੀ ਹੁਣ ਸਲਿਮ ਹੋ ਗਈ ਵੇਖ ਲੈ, ਪਤਲੀਆਂ ਪਤਲੀਆਂ ਵਿੱਥਾਂ ਚੋਂ ਵੀ ਨਿਕਲਦੀ ਆਉਂਦੀ।
ਨਹੀਂ, ਮੈਂ ਫਰਕ ਪੈ ਗਿਆ ਨਾ ਪੰਜਾਂ ਛੇ ਦਿਨਾਂ ਦਾ ਇਹਦਾ।
ਮੰਮੀ ਤੁਰਨ ਲੱਗ
ਕਿਉਂ
ਚਾਹ ਘਟਾ ਦੀ ਨਾ,
ਗਈ ਨਾ ਹਾਂ।
ਪੈ ਗਿਆ ਫਰਕ ਇਹਦਾ। ਆ ਦੇ ਆ ਉੱਪਰ ਦੇਖਾ ਮੋਲਡਿੰਗ ਦਾ ਤੇ ਜਾਲੀ ਲਵਾ ਕੇ ਇਹਨੂੰ ਪਲੇਨ ਕਰਾਤਾ।
ਡਾਂਸਿੰਗ
ਇਹ ਬੜਾ ਸਸਤਾ ਪੈਂਦਾ, ਜਾ ਕਰਾਇਆ ਕਰੋ, ਤੀਹ ਪੈਂਤੀ ਰੁਪਏ ਸਕੁਅਰ ਫੁੱਟ ਹੀ ਪੈਂਦਾ ਜੇ ਜਿਹਨੇ ਪਲੇਨ ਕਰਾਉਣਾ, ਨਾਲੇ ਸਦਾ ਬਹਾਰ ਡਿਜ਼ਾਈਨ। ਤੇ ਮੇਨ ਮੇਨ ਕਮਰਿਆਂ 'ਚ ਮੋਲਡਿੰਗ ਕਰਾ ਲਿਆ ਕਰੋ। ਇੱਕ ਮੋਲਡਿੰਗ ਤੁਹਾਨੂੰ ਛੇ ਵਾਲੀ ਵਿਖਾਉਂਦੇ ਆ ਜਿਹੜੀ ਅਸੀਂ ਇੱਥੇ ਸਾਡਾ ਇਨਵੈਸਟਮੈਂਟ ਹੋਈ ਆ,
ਜਿਹੜੇ ਬਸ ਗੁੱਗੂ ਨੇ ਇੱਕ ਥਾਂ ਦੀ ਸਾਰਾ ਪਾਤਾ।
ਆਪਾਂ ਆਪਦੇ ਕਮਰੇ 'ਚ ਕਰਾਈ। ਆਜੋ ਗਰੀਬ ਚੱਕਦੇ ਆ, ਆਜੋ ਆਜੋ ਆਜੋ। ਇੱਧਰਲੇ ਪਾਸੇ ਪੂਰੀ ਤਿਆਰੀ ਹੋ ਗਈ ਆ, ਮਤਲਬ ਫਰਸ਼ ਫੁਰਸ਼ ਦੀ, ਪੱਥਰ ਮੈਂ ਸਾਰਾ ਸਾਰਾ ਕੀਤਾ ਵਾ।
ਹਾਲੇ ਤਾਂ ਜਿਹੜੀ ਜਗ੍ਹਾ ਛੜਾਈ ਤੈਨੂੰ ਉਹ ਵਿੱਥ ਚੋਂ ਵੀ ਕੱਢ ਕੇ ਲਿਆਉਣੀ ਵਿੱਚ ਦੀ ਬਾਹਰ, ਤੇਰਾ ਉਧਰ ਦੀ ਵੀ ਗੇੜਾ ਕਢਾਉਣਾ ਅੱਜ।
ਉਧਰ ਦੀ ਮੈਂ ਗੇੜਾ ਕੱਢਿਆ ਵਾ।
ਨਹੀਂ ਮੰਮੀ ਕੱਟ ਆਈ ਆ, ਉਧਰ ਦੀ ਜਾਇਆ ਕਿਹੜਾ ਨਿਕਲੀ, ਉੱਥੋਂ ਦੀ ਆਪਾਂ ਸਾਰੇ ਰੰਗ ਵਿਖਾਉਣੇ।
ਆ ਜਾ ਆ ਜਾ, ਅੱਜ ਪੌੜੀਆਂ ਵੀ ਪੌੜੀਆਂ ਵੀ ਚੜਨਗੇ ਮੰਮੀ ਜੀ ਅੱਜ।
ਆਹ ਵੇਖੋ ਲੈ ਆਂਦਾ ਜੀ।
ਨਹੀਂ ਨਹੀਂ, ਪੌੜੀਆਂ ਤੁਹਾਨੂੰ ਅਗਲੇ ਵਲੌਗ 'ਚ ਵਿਖਾਵਾਂਗੇ, ਚੜਨਗੇ ਭੈਣ ਜੀ ਤੁਹਾਨੂੰ ਕੋਠਾ ਸਾਰਾ ਫੋਲ ਕੇ ਆਉਣਗੇ, ਨਾਲੇ ਉੱਤੋਂ ਲੱਥ ਜੂਗਾ ਲੈਂਟਰ ਜਿਹਾ ਕੱਲ ਨੂੰ। ਤੇ ਚੱਲ ਗਏ,
ਹਾਂ ਚਲੋ ਪੌੜੀਆਂ
ਹਾਂ, ਬਾਕੀ ਆ ਝੌਂਪੜੀ ਦਾ ਡਿਜ਼ਾਈਨ ਬਹੁਤ ਵਧੀਆ ਨਿਕਲ ਆਇਆ ਅਗਲੇ ਬੰਨਿਓ।
ਚਲਾਓ ਭੈਣ ਜੀ। ਪਿੱਛੇ ਬੱਚਾ ਦਾ ਡਿਜ਼ਾਈਨ ਵਿਖਾਈ।
ਝੌਂਪੜੀ ਦਾ ਡਿਜ਼ਾਈਨ ਦੇਖੀ ਕਿਵੇਂ ਨਿਕਲ ਆਇਆ। ਓਕੇ ਕਿ ਨਹੀਂ ਮਾਹੌਲ? ਉਹ ਮੋਟੇ ਜਾਈ ਵਿਚਾਲੇ ਖੜੀ ਜਾ ਕੇ ਕਿੰਨਾ ਵੱਡਾ ਲੱਗਦਾ ਏ ਵਿਚਾਲੇ ਖੜੀ।
ਹੈਂ
ਹੁਣ ਥੋੜੀ ਜਿਹੀ ਉਹ ਆਵਾਜ਼ ਆਪਾਂ ਨੂੰ ਡਿਸਟਰੈਕਟ ਕਰੂਗੀ ਉਹਦੇ ਵਾਲੀ, ਕੀ ਨਾਂ ਦਾ ਮੋਟਾ ਵਿਖਾ ਦੇਖ ਹੁਣ ਕੋਠੀ ਵਿਖਾ ਐ ਵੇਖ ਕਿੰਨਾ ਵੱਡਾ। ਝੌਂਪੜੀ ਵੀ ਕੱਲ ਨੂੰ ਪਲਸਤਰ ਕਰ ਦੇਣੀ ਹੈ ਸਾਰੀ। ਚਲੋ ਜੀ ਚਲੋ, ਚੱਲ ਆਇਆ ਮੰਮੀ।
ਅੱਗੋਂ ਪਲੀਜ਼ ਅੱਗੋਂ
ਆਇਓ ਆਇਓ ਮਾਤਾ।
ਇਹ ਨਾ ਮਾਰੀ। ਉਧਰ ਮਿੱਟੀ ਵੇਖੋ ਕਿੰਨੀ ਕਿੰਨੀ ਬਹਿੰਦੀ ਪਈ, ਵੇਖੋ ਹਲੇ। ਇਹ ਬਈ ਫੁੱਲ ਉਤਾਰ ਹੋਇਆ ਇਹ ਮਿੱਟੀ ਦਾ, ਫੇਰ ਵੀ ਇੰਨੀ ਇੰਨੀ ਮਿੱਟੀ ਬਹਿੰਦੀ ਜਾਂਦੀ ਆ। ਇਹ ਗੋਲੂ ਨੂੰ ਗੋਲੂ ਨੂੰ ਕਿਹਾ ਹੋਇਆ ਏ, ਮੈਂ ਕਿਹਾ ਗੋਲੂ ਨੂੰ ਕਿਹਾ ਹੋਇਆ ਜਿੰਨਾ ਚਿਰ ਤੈਨੂੰ ਐ ਨਹੀਂ ਮਹਿਸੂਸ ਹੁੰਦਾ ਕਿ ਤੂੰ ਪੱਥਰ ਦੇ ਉੱਤੇ ਮਾਰੀ ਜਾਂਦਿਆ, ਉਹਨਾਂ ਚਿਰ ਹਟਣਾ ਨਹੀਂ।
ਹਾਂਜੀ ਹਾਂਜੀ ਵੀਰੇ, ਆਪ
ਵਿਆਹ ਹੌਲੀ ਹੌਲੀ ਗੋਲੂ ਲੈ ਜਾ ਥੱਲੇ ਸਾਰੀ, ਉਹ ਨਾ ਮੈਂ ਮਿੱਟੀ ਬਾਹਰੋਂ ਫੇਰ ਲਿਆ ਕੇ ਪਾਉਣੀ ਪਈ।
ਠੀਕ ਹੈ।
ਨਹੀਂ, ਹਜੇ ਤਾਂ ਟਾਇਰ ਇਹਦੇ ਇੰਨੇ ਫੇਰ ਬਹਿੰਦੇ ਆਉਂਦੇ ਆ ਤੇ ਹਜੇ ਮਿੱਟੀ ਕੀ ਕੁੱਟੀ ਗਈ ਆ ਜੀ।
ਹਜੇ ਤਾਂ ਚੰਗੀ ਗੱਲ ਬੀਬੀ, ਹਜੇ ਇੱਕ ਟੱਪ
ਮਾਰਿਆ ਲੱਗੇ ਨੇ ਪਿਆ ਮੋਟੀ ਗਈ ਇੱਧਰ ਆ ਤੈਨੂੰ ਚੀਜ਼।
ਬੰਨਿਆਂ ਦੇ ਨਾਲ ਇਹ ਫੁੱਟਦਾ ਨਹੀਂ ਪਿਆ ਗਾ।
ਬੰਨਿਆਂ ਨਾਲ ਮਸ਼ੀਨ ਨਹੀਂ ਬੀਬੀ ਲੱਗਦੀ ਬਾਈ।
ਤਾਂ ਫਿਰ ਗੁਰਮਟ ਫੜੀ।
ਦੋ ਮਿੰਟ, ਉਹ ਤੋਂ ਬਾਅਦ ਚ ਦੋ ਮਿੰਟ।
ਚੱਲ ਆ ਜਾ ਇੱਧਰ। ਲਿਆ
ਇਹਦੀ ਖਾਸੀਅਤ ਪਤਾ ਕੀ ਹੈ? ਨੈਚੁਰਲ ਲਾਈਟ ਵੇਖੋ ਕਿੰਨੀ ਸੋਹਣੀ ਇਹ ਚ। ਇਹ ਆ ਚੈੱਕ ਕਰੋ।
ਆ ਪਰੇ ਇਹ ਸਰਦਾਰ ਸਾਹਿਬ ਨੇ ਮਾੜੀ ਜੀ ਨਾ ਇਹ ਸਰਾਹ ਵਾਲੇ ਦਿਨਾਂ ਚ ਕਰਾਤੀ ਆ ਤੇ ਮਾੜੇ ਮਾੜੇ ਤਰੇੜਾਂ ਜਿਹੀਆਂ ਕੱਢ
ਉਹ ਨਹੀਂ ਨਹੀਂ ਰਿਪੇਅਰ ਹੁੰਦੀ ਨਹੀਂ ਮੋਟੇ, ਇਹ ਰਿਪੇਅਰ ਹੋਣੀ ਆ।
ਬਾਅਦ ਚ ਇਹ ਉਹ ਬੜਾ ਚੀਜ਼ ਸੋਹਣੀ ਬਣੀ ਵੈਸੇ।
ਆ ਪਰਦਿਆਂ ਵਾਲਾ ਵੀ ਨਾਲ ਹੀ ਬਣਾਤਾ।
ਕਦੀ ਤੇ ਉਹਨਾਂ ਨੇ ਇੱਥੇ ਉਹਦੇ ਵਿੱਚ ਲਾਈ ਨਾ ਪੌੜੀ ਵਾਲੇ ਪਾਸੇ, ਤੇ ਉਹਨਾਂ ਨੇ ਮਾਰਿਆ ਨਾ ਤੇ ਉਹ ਸਾਰੀ ਲਾਹ।
ਆ ਉਹ ਤਾਂ ਦੁਬਾਰਾ ਕਰਾ ਲਾਂਗੇ ਰਿਪੇਅਰ।
ਉਹ ਕੋਈ ਨਹੀਂ, ਦੁਬਾਰਾ ਹੋ ਜਾਣੀ ਮਾੜੀ ਮੋਟ।
ਕਿੱਥੇ ਕਹਿੰਨੀ ਤੂੰ?
ਇਹਦਾ ਆਹੀ ਤਾਂ ਫਾਇਦਾ ਚੀਜ਼ ਦਾ, ਇਹ ਤੇ ਥੋੜੀ ਜਿਹੀ ਟੁੱਟੀ, ਥੋੜੀ ਜਿਹੀ ਰਿਪੇਅਰ।
ਬਜਰੀ ਬੁਜਰੀ ਪੈ ਗਈ ਆ। ਆੜੀ ਆ ਲਾਤੀ ਇਹ ਇੱਟ ਮਾਰੀ ਨਾ ਹੁਣ ਫਿਰ ਇਹ ਤਾਂ ਲੱਥਣੀ ਸੀ। ਕੋਈ ਨਹੀਂ ਕੋਈ ਨਹੀਂ, ਇਹ ਇਹ ਨਹੀਂ ਰਿਪੇਅਰ ਹੋ ਜੂਗੀ।
ਇਹ ਨਹੀਂ ਕੋਈ ਐਡਾ, ਇਹਦਾ ਇਹੀ ਫਾਇਦਾ।
ਇਹ ਜਮਾ ਪਲੇਨ ਕਰਤੀ ਇੱਧਰ ਵੀ। ਇਧਰੋਂ ਮਿੱਟੀ ਮੁੱਟੀ ਸਾਰੀ ਚੱਕਦੀ ਅਸੀਂ।
ਹਾਂ ਬਸ ਹੁਣ ਇੱਧਰ ਵਾਰਸਣਾ ਬਾਅਦ ਚੋਂ।
ਭਾਜੀ ਉੱਥੇ ਬੈਠੇ ਸੀ ਤੁਸੀਂ? ਲਓ ਜੀ ਪੌੜੀਆਂ,
ਚਲੋ ਜੀ ਜੀ,
ਲਓ ਜੀ ਪੌੜੀਆਂ, ਠੀਕ ਆ, ਓਕੇ ਆ ਜੀ। ਚਲੋ ਜੀ।
ਇਹ ਸਪੈਸ਼ਲ ਪੌੜੀਆਂ ਮੰਮੀ ਵਾਸਤੇ ਬਣਾਈਆਂ, ਪਰ ਉਹ ਅੱਜ ਚੜੀ ਨਹੀਂ, ਅੱਜ ਉਹ ਥੱਕ ਗਈ ਆ।
ਭੱਜ ਗਈ ਮੰਮੀ ਦਾ,
ਅਗਲੇ ਵਲੌਗ 'ਚ ਮੰਮੀ ਨੂੰ ਜ਼ਰੂਰ ਚੜਾਵਾਂਗੇ ਪੌੜੀਆਂ ਆਪਾਂ।
ਉਹ ਤਾਂ ਨਾਲ ਦੀ ਨਾਲ ਭੱਜ ਗਈ।
ਪਰ ਮੈਂ ਤਾਂ ਮੈਂ ਦੱਸ ਦਿਆਂ ਵੀ ਵਧੀਆ
ਤੁਸੀਂ ਉੱਤੇ ਆ ਕੇ ਝੌਂਪੜੀ ਵਿਖਾ ਕੇ ਆਓ। ਚਲੋ ਮੈਂ ਤੁਹਾਨੂੰ ਪੌੜੀਆਂ ਲੈ ਹੀ ਚੱਲਦਾ। ਪੌੜੀਆਂ ਆਪਾਂ ਗੋਲ ਬਣਾਉਣ ਦਾ ਕਾਰਨ ਸੋਹਣੀਆਂ ਲੱਗਦੀਆਂ ਯਾਰ।
ਬਹੁਤ ਛੇਤੀ ਬੰਦਾ ਚੜ ਜਾਂਦਾ ਜੇ।
ਦੱਸ, ਜਿਹੜਾ ਬੰਦਾ ਇਹਦੇ ਨਾਲ ਨਾਲ ਆਊਗਾ ਉਹਦਾ ਵਾਇਆ ਘਟ ਜਾਂਦਾ ਜਮਾਂ ਹੀ, ਆਵੇਂ ਉਹਦਾ ਮਿੰਟ 'ਚ ਹੀ ਚੜ ਜਾਂਦਾ ਜੀ।
ਵਾਇਆ ਨਹੀਂ, ਸਟੈਪ ਤਾਂ ਉਹਨੇ ਲੈਣੇ ਪੈਂਦੇ ਐਵੇਂ ਹੀ ਆ।
ਇਹ ਐਸਾ ਵੀ
ਲੈਂਟਰ ਸਾਡਾ ਕੱਲ੍ਹ ਨੂੰ ਖੁੱਲਦਾ,
ਸੱਚ ਕੱਲ ਨੂੰ ਭਾਈ ਲੈਂਟਰ ਖੁੱਲਣ ਦਾ ਵੀ ਵਲੌਗ ਸੁਬਾ ਸੁਬਾ ਹੀ ਅਸੀਂ ਮਾਰਨਿੰਗ ਸਟਾਰਟ ਕਰ ਦੇਣਾ, ਉਹ ਵੀ ਪਾਵਾਂਗੇ। ਠੇਕੇਦਾਰ ਸਾਹਿਬ ਕੱਲ ਨੂੰ ਤਿਆਰੀ ਲੈਂਟਰ ਖੋਲਣ ਦੀ?
ਆਪਾਂ ਫੇਰ ਪੁੱਛ ਲੈਨੇ ਆਪਾਂ ਫੇਰ।
ਪੁੱਛੋ ਉਹਨਾਂ ਨੂੰ ਕਿ ਆਓ ਜੀ, ਦੋ ਸੌ ਪਰਸੈਂਟ ਹੀ ਆਓ।
ਲਾਓ ਫੋਨ।
ਲਓ ਜੀ, ਮੇਨ ਗੱਲ ਆ, ਮੋਲਡਿੰਗ ਚੈੱਕ ਕਰ ਲਓ ਇੱਧਰਲੇ ਪਾਸੇ।
ਲੈ ਕਿਹੜਾ ਮਿਸਤਰੀ?
ਆਏ ਓਏ, ਜਿਹੜਾ ਮਿਸਤਰੀ ਵਿਖਾਤਾ ਤੁਹਾਨੂੰ। ਲਓ ਜੀ,
ਇਹ ਝੌਂਪੜੀ ਅੰਦਰੋਂ ਵਿਖਾਉਣੀ
ਆ ਗਲਾਈਆਂ ਬਹੁਤ ਸੋਹਣੀਆਂ ਬਣੀਆਂ ਆ ਗਲਾਈਆਂ।
ਨਹੀਂ ਤੇ ਮੈਂ ਪੁੱਛਣਾ ਸੀ, ਜਿਵੇਂ ਹੁਣ ਸਵੇਰੇ ਤਿਆਰੀ ਹੈ ਨਾ ਲੈਂਟਰ ਖੋਲਣ ਦੀ ਆਪਣੀ।
ਜੋ ਟਾਇਰਾਂ ਦਾ ਕਹਿ ਦਿਓ ਪਲੀਜ਼ ਉਹਨਾਂ ਨੂੰ। ਪਰਾਂ ਮੈਂ ਵਿਖਾਵਾਂ, ਤੂੰ ਨਾ ਡਿੱਗ ਪਈ ਭਰਾਵਾ।
ਆ ਵੇ। ਨਹੀਂ ਵਧੀਆ ਬਣਿਆ ਕੰਮ ਹੋਵੇ, ਬੀਬੀਆਂ ਬੈਠੀਆਂ ਵੇ ਥੱਲੇ, ਠੀਕ ਬਣੀ ਨਿਕਲੀ ਵਧੀਆ।
ਐ ਝੌਂਪੜੀ ਦੇ
ਇਹ ਵੀ ਅੰਦਰੋਂ ਆਪਾਂ ਉਹਨਾਂ ਨੂੰ ਕਹਿਣਾ ਉਹ ਲਾ ਕੇ ਕਰੋ ਪਲਸਤਰ, ਜਾਲੀ ਲਾ ਕੇ ਕਿ ਪਲਸਤਰ ਨਾ ਸਹੀ ਰਹੂ।
ਨਹੀਂ ਨਹੀਂ ਤੇ ਰੂਹ ਲੱਗਣੇ।
ਪਲਸਤਰ ਪਲਸਤਰ ਸਹੀ।
ਨਹੀਂ ਨਹੀਂ, ਲੂਅਰ ਲੱਗਣੇ ਤੇ ਕੁਝ ਨਹੀਂ ਲੱਗਣਾ। ਤੇ ਲਓ ਜੀ, ਇੱਥੋਂ ਇਹਦਾ ਵਿਊ ਆ ਸਾਰਾ ਟੁੱਟ ਜਾਣਾ ਕਿਉਂਕਿ ਇਹ ਵੀ ਢਾਉਣ ਲੱਗ ਪਏ ਉੱਤੇ।
ਆ ਵਿਹੜਾ ਹੀ ਵਿਹੜਾ ਹੈਗਾ ਖੁੱਲਾ ਆਪਣੇ ਕੋਲ।
ਹਾਂ, ਬਹੁਤ ਚੌੜਾ ਸਾਰਾ ਇੱਧਰ ਵਿਹੜਾ ਬਣ ਜਾਣਾ ਜੇ। ਉਹ ਵੀ ਆ ਵੀ ਟੁੱਟ ਜਾਣਾ ਸਾਰਾ। ਆ ਰੌਣਕ ਪੌਣਕ ਪੂਰੀ ਹੋ ਜਾਣੀ ਆ। ਕਿਵੇਂ
ਕੋਈ ਗੱਲ ਕਰਦਾ।
ਕੱਟੀ? ਮਿਸਤਰੀ ਸਾਹਿਬ, ਤੁਹਾਡਾ ਨੰਬਰ ਕੀ ਹੈ ਜੀ? ਠੇਕੇਦਾਰ ਦਾ ਨੰਬਰ ਤੁਹਾਨੂੰ ਸ਼ੇਅਰ ਕਰ, ਇੱਧਰ ਆਓ। ਹਾਂਜੀ, ਸ਼ੇਅਰ ਕਰੋ ਜੀ ਫੇਰ ਅੱਜ ਨੰਬਰ ਆਪਦਾ।
ਨੰਬਰ ਹੈਗਾ ਉਨਾਨਵੇਂ ਛੇ ਤਿਰਾਸੀ ਗਿਆਰਾਂ ਪੰਜ ਸੌ ਤਿਹੱਤਰ ਜੀ।
ਕੰਮ ਕੰਮ ਕਰਾਉਣ ਲਈ ਸੰਪਰਕ ਕਰ ਸਕਦੇ ਪੰਜਾਬ 'ਚ ਕਿਤੇ ਵੀ, ਚੱਕ ਦੇਣਗੇ ਗਰੀਬੀ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਕੋਈ ਨਹੀਂ, ਜਿੱਥੇ ਜਿੱਥੇ ਕਹਿਣਗੇ ਉੱਥੇ ਜਾ ਕੰਮ ਕਰ ਸਕਦੇ।
ਹਾਂ, ਰਹਿਣ ਸਹਿਣ ਦਾ ਇੰਤਜ਼ਾਮ ਕਰ ਦਿਓ, ਖਾਣ ਪੀਣ ਦਾ ਇੰਤਜ਼ਾਮ ਕਰ ਦਿਓ ਤੇ ਬਾਕੀ ਕੰਮ ਇਹ ਮਿਸਤਰੀ ਉਹਨਾਂ ਤੇ ਛੱਡ ਦਿਓ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਕੋਈ ਨਹੀਂ, ਕਰਾਂਗੇ ਜਿੱਥੇ ਜਿੱਥੇ ਮਰਜ਼ੀ।
ਨੰਬਰ ਦੁਬਾਰਾ ਫੇਰ ਦੱਸ ਦਿਓ।
ਉਨਾਨਵੇਂ ਛੇ ਤਿਰਾਸੀ ਗਿਆਰਾਂ ਪੰਜ ਸੌ ਤਿਹੱਤਰ ਜੀ।
ਉਨਾਨਵੇਂ ਪੰਜ ਤਿਰਾਸੀ ਗਿਆਰਾਂ
ਉਨਾਨਵੇਂ ਛੇ ਤਿਰਾਸੀ ਪੰਜ ਸੌ ਤਿਹੱਤਰ।
ਗਿਆਰਾਂ ਗਿਆਰਾਂ ਪੰਜ ਸੌ ਤਿਹੱਤਰ, ਮੇਜਰ ਸਿੰਘ ਨਾਂ ਨੇ, ਤੁਸੀਂ ਕਰ ਸਕਦੇ, ਸਾਰੀ ਟੀਮ ਨਾਲ ਆਊਗੀ। ਵਿਦ ਮਟੀਰੀਅਲ ਚੱਕ ਦੇਣਗੇ ਗਰੀਬੀ। ਨਹੀਂ ਨਹੀਂ, ਵਿਦ ਮਟੀਰੀਅਲ ਨਹੀਂ,
ਹਾਂ ਵਿਦ ਹਾਂ ਵਿਦ ਵਿਦ ਮਟੀਰੀਅਲ ਵੀ ਕਰਾਂਗੇ ਜੀ।
ਹਾਂ ਵਿਦ ਮਟੀਰੀਅਲ ਵੀ ਕਰ ਦੇਣਗੇ, ਜਿਵੇਂ ਕਿਸੇ ਨੂੰ ਚੰਗਾ ਲੱਗੂ।
ਹਾਂ, ਵਿਦ ਮਟੀਰੀਅਲ ਵੀ ਕਰਾਂ।
ਜੇ ਠੇਕੇ ਤੇ ਕਰਾਉਣਾ ਠੇਕੇ ਤੇ ਕਰਾ ਲੇ, ਜਿਵੇਂ ਕਿਸੇ ਦਾ ਦਿਲ ਕਰਦਾ, ਕਿਉਂਕਿ ਕਈ ਫੈਮਲੀਆਂ ਬਾਹਰੋਂ ਕੰਮ ਆਪ ਨਹੀਂ ਕਰ ਸਕਦੀਆਂ, ਉਹ ਫਿਰ ਸਾਰੀ ਜ਼ਿੰਮੇਵਾਰੀ ਇਹਨਾਂ ਦੀ ਹੋ ਜੂਗੀ।
ਹਾਂ ਹਾਂ, ਨਹੀਂ ਕਰ ਸਕਦੇ। ਕੋਈ ਗੱਲ ਨਹੀਂ, ਕੋਈ ਨਹੀਂ, ਵਿਦ ਮਟੀਰੀਅਲ ਕਰਾਉਣਾ ਵਿਦ ਮਟੀਰੀਅਲ ਵੀ ਕਰਾਂਗੇ, ਕੋਈ ਗੱਲ ਨਹੀਂ।
ਹਾਂਜੀ, ਓਕੇ ਠੇਕੇਦਾਰ ਸਾਹਿਬ।
ਹਰਜੀਤ ਕੌਰ ਜੀ ਲੱਗ ਗਏ ਨੇ ਬੁਣਨ ਆਪਦੇ ਕੰਮ ਤੇ। ਆਹ ਕੀ ਕਰਨੇ ਆ? ਕਿਵੇਂ ਦਿੱਕਤ ਹੋਈ ਮੰਮੀ?
ਇਹ ਕਰੋਸ਼ੀਆ ਜੀ।
ਇਹ ਕਰੋਸ਼ੀਆ ਕਰਦੀ ਪਈ?
ਆਹੋ,
ਇਹ ਤਾਂ ਭਾਈ ਇਹਨਾਂ ਨੂੰ ਹੀ ਪਤਾ, ਬੀਬੀਆਂ ਨੂੰ ਇਹ ਕੀ ਕੋ ਕਰਦੀਆਂ ਨੇ, ਕਦੇ ਕਰੋਸ਼ੀਆ, ਕਦੇ ਬਗੋਸ਼ੀਆ, ਕਦੇ ਕੰਧੂਏ, ਕਦੇ ਨਗੂਏ, ਕਦੇ ਕੁਛ, ਕਦੇ ਕੁਛ।
ਕਰੋਸ਼ੀਆ ਹੁੰਦਾ, ਸਲਾਈਆਂ ਹੁੰਦੀਆਂ ਵਾ, ਸੂਈ ਕੰਧੂਈ ਹੁੰਦੀ ਆ।
ਯੋ
ਤੇ ਤੂੰ ਕਧੂਏ ਕਧੂਏ ਜੇ ਕਰਦਾ ਰਹਿਣਾ, ਕੀ ਕਧੂਏ ਕਧਾਵੇ ਕਰਦਾ ਰਹਿਣਾ?
ਪਤਾ ਨਹੀਂ ਕੀ ਕੋ ਕਰਦੀਗਾ, ਪਤਾ ਨਹੀਂ ਕੀ ਕਰ ਟੇਢੀ ਨਾ ਹੋਈ ਕਿਤੇ ਖੁੱਭ ਜੇ ਕੁਰਸੀ ਵਿੱਚ,
ਆਹੋ, ਤੈਨੂੰ ਇਹ ਤਾਂ ਪਤਾ ਨਹੀਂ ਕਧੂੰਡੇ ਹੁੰਦੇ ਕਿ ਕਿ ਕੁੰਡੇ ਹੁੰਦੇ ਆ ਤੇ ਕੀ ਹੁੰਦਾ, ਤੈਨੂੰ ਇਹ ਵੀ ਨਹੀਂ ਪਤਾ ਫਿਰ।
ਡੇਗਣਾ ਭਾਈ ਤੇ ਕੁਰਸੀ ਖੁੱਭ ਜਾਣੀ ਥੱਲੇ।
ਤੇ ਕੋਈ ਨੀ, ਖੋਬ ਜੂਗੀ ਫਿਰ ਮੈਂ ਵੀ ਨਾਲ ਖੋਬ ਜੂੰਗੀ, ਹੋਰ ਕੀ ਹੋਊਗਾ।
ਆ ਤੇ ਲਓ ਵੀ ਇਸੇ ਦਿਨ ਅੱਜ ਇਹ ਬੀਬੀ ਚੜੀ ਨਹੀਂ ਪੌੜੀਆਂ ਤੇ, ਕੱਲ੍ਹ ਨੂੰ ਇਹਨੂੰ ਪੌੜੀਆਂ ਤੇ ਚੜਾਇਆ ਜਾਏਗਾ ਬੀਬੀ ਨੂੰ। ਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ 'ਚ। ਅਗਲੇ ਆਉਣ ਵਾਲੇ ਵਲੌਗ ਨੂੰ ਜੇ ਪਹਿਲਾਂ ਵੇਖਣਾ ਚਾਹੁੰਦੇ ਹੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੱਪ ਲਓ। ਲਵ you all, ਅੰਨੇਵਾਹ, thank you.